ਆੜ੍ਹਤੀਆ ਮਜ਼ਦੂਰ ਏਕਤਾ
ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਦਾਣਾ ਮੰਡੀ ਦੇ ਇਤਿਹਾਸ ਵਿੱਚ ਇਹ ਪਹਿਲੀ ਵਾਰ ਹੋ ਰਿਹਾ ਜੀ। ਕਹਿੰਦੇ ਸੀ ਨਾ ਬਦਲਾਵ ਦੀ ਸਰਕਾਰ, ਸਾਨੂੰ ਤਾਂ ਇਹ ਬਦਲਾਵ ਦਿਖ ਰਿਹਾ ਜੀ, ਜਿਹੜਾ ਖੱਜਲ ਖੁਆਰ ਮਜ਼ਦੂਰਾਂ ਨੂੰ ਹੋਣਾ ਪੈ ਰਿਹਾ ਜੀ। ਘੱਟੋ ਘੱਟ ਇਹਨਾਂ ਨੂੰ 20-25 ਦਿਨ ਹੋ ਗਏ ਮਜ਼ਦੂਰਾਂ ਨੂੰ ਇੱਥੇ, ਜਿਹੜਾ ਕਮਾਇਆ ਸੀ ਨਾ, ਉਹ ਖਾ ਰਹੇ ਆ ਜੀ। ਘਰੇ ਕੀ ਲੈ ਕੇ ਜਾਣਗੇ ਆਪਦੇ ਬੱਚਿਆਂ ਵਾਸਤੇ ਮਜ਼ਦੂਰ? ਪਤਾ ਨਹੀਂ ਜਿਹੜੀ ਬੁਰੀ ਹਾਰ ਇਹਨਾਂ ਦੀ ਜਿਹੜੀ ਲੋਕ ਸਭਾ ਇਲੈਕਸ਼ਨ ਦੇ ਵਿੱਚ ਹੋਈ ਹੈ ਨਾ, ਉਹ ਇਹ ਸਾਡੇ ਕੋਲ ਬਦਲਾ ਲੈ ਰਹੇ ਹੈ। ਜਿਹੜੀ ਲੋਕ ਸਭਾ ਦੇ ਵਿੱਚ ਇਹਨਾਂ ਦੀ ਬੁਰੀ ਹਾਰ ਹੋਈ ਹੈ ਜੀ, ਤੁਹਾਨੂੰ ਪਤਾ ਹੀ ਹੈ ਜੀ, ਪੰਜਾਬ ਦੇ ਵਿੱਚ 13 ਸੀਟਾਂ ਵੀ ਮਸਾਂ ਹੀ ਤਿੰਨ ਜਿੱਤੇ ਸੀਗੇ, ਉਹਦਾ ਬਦਲਾ ਮਜ਼ਦੂਰਾਂ ਨਾਲ ਲੈ ਰਹੇ ਹੈ ਜੀ। ਕੋਈ ਮੰਤਰੀ ਨੂੰ ਛੱਡੋ ਜੀ, ਮੰਤਰੀ ਦੇ ਨੇੜੇ ਦਾ ਬੰਦਾ ਹੀ ਨਹੀਂ ਆਇਆ ਸਾਡੇ ਕੋਲ। ਮੰਤਰੀ ਦੇ ਕਈ ਬੰਦੇ ਹੁੰਦੇ ਆ, ਪੀਏ ਹੁੰਦਾ ਜਾਂ ਕੋਈ ਹੋਰ ਸ਼ਹਿਰ 'ਚ ਛੱਡੇ ਕੋਈ ਆਏ। ਇੱਥੇ ਤਾਂ ਕਿਸਾਨਾਂ ਨੇ 6 ਘੰਟਿਆਂ ਤੱਕ ਇੱਥੇ ਧਰਨਾ ਲਾ ਰੱਖਿਆ ਸੀ। ਮੰਡੀ ਦੇ ਇਤਿਹਾਸ ਵਿੱਚ ਗੇਟ ਜਿਹੜੇ 6 ਘੰਟਿਆਂ ਤੱਕ ਬੰਦ ਰੱਖੇ ਸੀ, ਉਹ ਆੜ੍ਹਤੀਏ ਨੇ ਪੂਰਾ ਸਾਥ ਦਿੱਤਾ ਸੀ, ਪੂਰੇ ਮੰਡੀ ਵਾਲਿਆਂ ਨੇ ਪੂਰਾ ਸਾਥ ਦਿੱਤਾ ਸੀ। ਉਹਨਾਂ ਨੇ ਵੀ ਉਹ ਗੱਡੀ ਆਪਦੀ ਲਿਜਾ ਕੇ, ਮੋਟਰਸਾਈਕਲ ਲਿਜਾ ਕੇ ਗੇਟ ਨਹੀਂ ਖੁਲਾਏ ਵੀ ਮਜ਼ਦੂਰਾਂ ਨਾਲ ਪ੍ਰਚਾਰ ਕੀਤਾ ਸੀ ਵੀ ਚਲੋ ਕੁਝ ਬਦਲਾਵ ਲਿਆ ਕੇ ਆਣਗੇ, ਕੋਈ ਨਵਾਂ ਇਤਿਹਾਸ। ਇਹ ਪਤਾ ਸੀ ਇਸ ਤਰ੍ਹਾਂ ਕਰਨਗੇ ਜੀ? ਨਹੀਂ ਜੀ ਨਹੀਂ, ਇਸ ਤਰ੍ਹਾਂ ਦੇਖੋ, ਇਸ ਤੋਂ ਬੁਰਾ ਹਾਲ ਹੋਊਗਾ 27 ਦੇ ਵਿੱਚ। 27 ਦੇ ਵਿੱਚ ਜਿਹੜਾ ਇਸ ਤੋਂ ਬੁਰਾ ਹਾਲ ਹੋਊਗਾ, ਤੁਸੀਂ ਆਪ ਵੇਖ ਲਿਓ।
ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਟਰੱਕ ਯੂਨੀਅਨ ਮੁਰਦਾਬਾਦ। ਟਰੱਕ ਯੂਨੀਅਨ ਮੁਰਦਾਬਾਦ।
ਅਸੀਂ 80,000 ਰੁਪਏ ਸਾਡਾ ਲੱਗਾ ਦਿਹਾੜੀਆਂ ਦੁਨੀਆ ਦੇ ਲਾ ਕੇ ਨਾ, ਮੈਂ ਕੰਮ ਨਿਬੇੜੀਏ ਫਟਾਫਟ, ਫਟਾਫਟ ਨਿਬੇੜੀਏ ਜੀ। ਬੰਦੇ ਵੀ ਨਹੀਂ ਸੀ, ਤਿੰਨ ਚਾਰ ਬੰਦੇ ਸੀ। ਠੀਕ ਹੈ ਜੀ, ਰੋਜ਼ਾਨਾ ਗੱਟੇ ਚੱਕੇ ਜਾਂਦੇ, ਦੋ ਤਿੰਨ, ਦੋ ਤਿੰਨ ਗੱਟੇ ਰੋਜ਼ ਚੱਕੇ ਜਾਂਦੇ ਆ। ਅਗਨ ਸਾਡੇ ਬੰਦੇ ਕੌਣ ਆਊਗਾ ਸਾਡੇ ਕੋਲ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਣਾ ਮੰਡੀ ਦੇ ਇਤਿਹਾਸ ਵਿੱਚ ਇਹ ਪਹਿਲੀ ਵਾਰ ਹੋ ਰਿਹਾ ਜੀ। ਕਹਿੰਦੇ ਸੀ ਨਾ ਬਦਲਾਵ ਦੀ ਸਰਕਾਰ, ਸਾਨੂੰ ਤਾਂ ਇਹ ਬਦਲਾਵ ਦਿਖ ਰਿਹਾ ਜੀ, ਜਿਹੜਾ ਖੱਜਲ ਖੁਆਰ ਮਜ਼ਦੂਰਾਂ ਨੂੰ ਹੋਣਾ ਪੈ ਰਿਹਾ ਜੀ। ਘੱਟੋ ਘੱਟ ਇਹਨਾਂ ਨੂੰ 20-25 ਦਿਨ ਹੋ ਗਏ ਮਜ਼ਦੂਰਾਂ ਨੂੰ ਇੱਥੇ, ਜਿਹੜਾ ਕਮਾਇਆ ਸੀ ਨਾ, ਉਹ ਖਾ ਰਹੇ ਆ ਜੀ। ਘਰੇ ਕੀ ਲੈ ਕੇ ਜਾਣਗੇ ਆਪਦੇ ਬੱਚਿਆਂ ਵਾਸਤੇ ਮਜ਼ਦੂਰ? ਝੋਨੇ ਦੇ ਸੀਜ਼ਨ ਦੇ ਵਿੱਚ ਇਹ ਵਿਚਾਰੇ ਨਹੀਂ ਆਉਣਗੇ, ਸਾਨੂੰ ਪਤਾ ਹੈ। ਹੁਣ ਜੇ ਇਹਨਾਂ ਨੂੰ ਆਪਾਂ ਖਰਾਬ ਕਰ ਰਹੇ ਹਾਂ ਤਾਂ ਝੋਨੇ ਸੀਜ਼ਨ 'ਚ ਮੁਸ਼ਕਿਲ ਹੀ ਮਜ਼ਦੂਰ ਆਊਗਾ। ਪਹਿਲਾਂ ਹੀ ਬਹੁਤ ਘੱਟ ਆਇਆ ਸੀ ਮਜ਼ਦੂਰ, ਹੁਣ ਜਿਹੜੇ ਆਏ ਉਹ ਵੀ ਵਿਚਾਰੇ ਇੱਥੇ ਖੱਜਲ ਖੁਆਰ ਹੋ ਰਹੇ ਆ ਜੀ।
ਕਿੰਨੇ ਦਿਨਾਂ ਦਾ ਸੀਜ਼ਨ ਹੁੰਦਾ ਹੈ ਤੇ?
ਇਹ ਕਣਕ ਦਾ ਸੀਜ਼ਨ ਵੱਧ ਤੋਂ ਵੱਧ 20-25 ਦਿਨਾਂ ਦਾ ਹੁੰਦਾ ਹੈ ਜੀ। 20-25 ਦਿਨਾਂ ਦੇ ਵਿੱਚ ਸਾਰਾ ਸੀਜ਼ਨ ਖਤਮ ਹੋ ਜਾਂਦਾ ਹੈ। ਹੁਣ ਡੂਢ ਮਹੀਨਾ ਤੋਂ ਤੁਸੀਂ ਆਪ ਵੇਖ ਲਓ ਜੀ, ਡੂਢ ਮਹੀਨੇ ਤੋਂ ਉੱਪਰ ਹੋ ਗਿਆ। ਪਿੰਡਾਂ ਦੇ ਵਿੱਚ ਬਹੁਤ ਬੁਰਾ ਹਾਲ ਹੈ ਪਿੰਡਾਂ ਦੇ ਵਿੱਚ। ਮੈਂ ਕਿਹਾ ਸਾਰੀ ਮੰਡੀਆਂ 'ਚ ਜਾ ਜਾ ਕੇ ਆਨਾ ਜੀ, ਸਾਰੀ ਮੰਡੀਆਂ 'ਚ ਘੁੰਮ ਕੇ ਆਨਾ ਜੀ, ਉੱਥੇ ਜਾ ਕੇ ਵੀਡੀਓ ਬਣਾ ਕੇ। ਕੱਲ੍ਹ ਵੇਰਕਾ ਦੇਖੋ, ਕਿੰਨਾ ਅੰਬਾਰ ਲੱਗੇ ਪਏ ਵੇਰਕਾ ਮੰਡੀ ਦੇ ਵਿੱਚ ਜੀ, ਦੇਖ ਕੇ ਆਏ ਜੀ।
ਆਇਆ ਕੋਈ ਮੰਡੀ ਦੇ ਵਿੱਚ ਕੋਈ ਮੰਤਰੀ?
ਉਹ ਡੀਐਫਸੀ ਡੀਐਫਐਸਸੀ ਸਾਹਿਬ ਆਏ ਸੀਗੇ ਹੈ, ਉਹਨਾਂ ਨੇ ਬਸ ਉਹ ਮਿੱਠੀ ਜਿਹੀ ਮਤਲਬ ਕਿ ਮਿੱਠੀ ਗੋਲੀ ਦੇ ਗਏ ਸਾਨੂੰ। ਤੇ ਹੁਣ ਕੋਈ ਕਾਰਵਾਈ ਦੇਖੋ, ਕੋਈ ਟਰੱਕ ਨਹੀਂ ਦਿਖ ਰਿਹਾ ਇੱਥੇ, ਕੋਈ ਟਰਾਲੀ ਨਹੀਂ ਵਿਖ ਰਹੀ, ਤੁਸੀਂ ਆਪ ਵੇਖ ਲਓ।
ਇਹ ਦੋ ਮੰਤਰੀਆਂ ਦਾ ਜ਼ਿਲ੍ਹਾ ਹੈ ਕਹਿੰਦੇ।
ਹਾਂਜੀ, ਦੋ ਮੰਤਰੀਆਂ ਦਾ ਹੈਗਾ, ਬਸ ਪਤਾ ਨਹੀਂ ਇਹਨਾਂ ਨੂੰ, ਪਤਾ ਨਹੀਂ ਜਿਹੜੀ ਬੁਰੀ ਹਾਰ ਇਹਨਾਂ ਦੀ ਜਿਹੜੀ ਲੋਕ ਸਭਾ ਇਲੈਕਸ਼ਨ ਦੇ ਵਿੱਚ ਹੋਈ ਹੈ ਨਾ, ਉਹ ਇਹ ਸਾਡੇ ਕੋਲ ਬਦਲਾ ਲੈ ਰਹੇ ਹੈ।
ਮੰਤਰੀ
ਜਿਹੜੀ ਲੋਕ ਸਭਾ ਦੇ ਵਿੱਚ ਇਹਨਾਂ ਦੀ ਬੁਰੀ ਹਾਰ ਹੋਈ ਹੈ ਜੀ, ਤੁਹਾਨੂੰ ਪਤਾ ਹੀ ਹੈ ਜੀ, ਪੰਜਾਬ ਦੇ ਵਿੱਚ 13 ਸੀਟਾਂ ਵੀ ਮਸਾਂ ਹੀ ਤਿੰਨ ਜਿੱਤੇ ਸੀਗੇ, ਉਹਦਾ ਬਦਲਾ ਮਜ਼ਦੂਰਾਂ ਨਾਲ ਲੈ ਰਹੇ ਹੈ ਜੀ।
ਇਹ ਕੋਈ ਮੰਤਰੀ ਆਇਆ ਹੁਣ?
ਕੋਈ ਮੰਤਰੀ ਨੂੰ ਛੱਡੋ ਜੀ, ਮੰਤਰੀ ਦੇ ਨੇੜੇ ਦਾ ਬੰਦਾ ਹੀ ਨਹੀਂ ਆਇਆ ਸਾਡੇ ਕੋਲ। ਮੰਤਰੀ ਦੇ ਕਈ ਬੰਦੇ ਹੁੰਦੇ ਆ, ਪੀਏ ਹੁੰਦਾ ਜਾਂ ਕੋਈ ਹੋਰ ਸ਼ਹਿਰ 'ਚ ਛੱਡੇ, ਕੋਈ ਆਏ ਨਹੀਂ ਸਾਡੇ ਕੋਲ ਪੁੱਛਣ ਵਾਸਤੇ।
ਇਹ ਬਾਜ਼ਾਰਾਂ 'ਚ ਤਾਂ ਬੜੀਆਂ ਸ਼ਿਕਾਇਤਾਂ।
ਉਹੀ ਤਾਂ ਵੇਖਦੇ ਆ, ਇੱਥੇ ਤਾਂ ਕਿਸਾਨਾਂ ਨੇ 6 ਘੰਟਿਆਂ ਤੱਕ ਇੱਥੇ ਧਰਨਾ ਲਾ ਰੱਖਿਆ ਸੀ। ਮੰਡੀ ਦੇ ਇਤਿਹਾਸ ਵਿੱਚ ਗੇਟ ਜਿਹੜੇ 6 ਘੰਟਿਆਂ ਤੱਕ ਬੰਦ ਰੱਖੇ ਸੀ, ਉਹ ਆੜ੍ਹਤੀਆਂ ਨੇ ਪੂਰਾ ਸਾਥ ਦਿੱਤਾ ਸੀ, ਪੂਰੇ ਸ਼ਹਿਰ ਮੰਡੀ ਵਾਲਿਆਂ ਨੇ ਪੂਰਾ ਸਾਥ ਦਿੱਤਾ ਸੀ। ਉਹਨਾਂ ਨੇ ਵੀ ਉਹ ਗੱਡੀ ਆਪਦੀ ਲਿਜਾ ਕੇ, ਮੋਟਰਸਾਈਕਲ ਲਿਜਾ ਕੇ ਗੇਟ ਨਹੀਂ ਖੁਲਾਏ ਵੀ ਮਜ਼ਦੂਰਾਂ ਨਾਲ ਖੜੇ ਅਸੀਂ। ਲੇਕਿਨ ਉਹ ਬਾਜ਼ਾਰਾਂ ਦੇ ਵਿੱਚ ਉੱਥੇ ਫਲਾਣੀ ਜਗ੍ਹਾ ਉੱਥੇ ਕੋਈ ਉਦਘਾਟਨ ਕਰ ਰਹੇ ਹੈ ਮੰਤਰੀ ਸਾਹਿਬ, ਫਲਾਣੀ ਜਗ੍ਹਾ ਮੀਟਿੰਗ ਕਰ ਰਹੇ ਹੈ ਨਗਰ ਕੌਂਸਲ ਦੀ, ਪਤਾ ਨਹੀਂ ਉਹਨਾਂ ਨੂੰ ਹੋਰ ਤਰ੍ਹਾਂ ਹੀ ਹੋਰ ਹੀ ਵਿਕਾਸ ਦਾ ਕੰਮ ਕਰ ਰਹੇ ਹੈ। ਇਹ ਵਿਕਾਸ ਦਾ ਕੰਮ ਨਹੀਂ ਜੀ। ਇਹਨਾਂ ਨੂੰ ਵਿਚਾਰਿਆਂ ਨੂੰ, ਗਰੀਬ ਬੰਦਿਆਂ ਨੂੰ ਕਿਉਂ ਖਰਾਬ ਕਰ ਰਹੇ ਹੋ ਤੁਸੀਂ, ਖੱਜਲ ਖੁਆਰ ਕਰ ਰਹੇ ਹੋ ਜੀ। ਮਾਲੀ ਜਾਨੀ ਨੁਕਸਾਨ ਵੀ ਦੇਖੋ, ਤੁਹਾਨੂੰ ਜਾਨੀ ਨੁਕਸਾਨ ਵੀ ਹੋ ਸਕਦਾ ਇੱਥੇ ਜੀ। ਰਾਤ ਨੂੰ ਚੋਰ ਆਉਂਦੇ ਜੀ ਆਪਦੇ ਕੋਲ ਵੀ ਹਥਿਆਰ ਵਗੈਰਾ ਲੈ ਕੇ ਜੀ, ਗੰਡਾਸੇ ਵਗੈਰਾ, ਤਲਵਾਰਾਂ ਲੈ ਕੇ ਆਉਂਦੇ ਆ। ਉੱਥੇ ਬੰਦਾ ਇਕੱਲਾ ਕੀ ਕਰ ਲੂਗਾ ਇੱਥੇ? ਉਹ ਤਾਂ ਅਗਲਾ ਸੋਚਦਾ ਵੀ ਚੱਲ ਲੈ ਜਾਣ ਦੇ, ਵੀ ਗੱਟਾ ਲੈ ਜਾਣ ਦੇ, ਮੇਰਾ ਕਿਹੜਾ ਕਰਦਾ, ਕਿਉਂ ਆਪਦੀ ਜਾਨ ਖਤਰੇ 'ਚ ਪਾਵਾਂ ਮੈਂ ਜੀ? ਕੋਈ ਇਹਦਾ ਵਾਲੀ ਵਾਰਸ, ਕੋਈ ਮਲੋਟ ਦਾ ਵਾਲੀ ਹੈ ਹੀ ਨਹੀਂ ਜੀ, ਕੋਈ ਸੁਣਾਈ ਨਹੀਂ ਹੋ ਰਹੀ ਜੀ।
ਜਦੋਂ ਇਹ ਸਰਕਾਰ ਦੀਆਂ ਵੋਟਾਂ ਪਈਆਂ ਸੀ, ਉਦੋਂ ਉਮੀਦ ਸੀ ਵੀ ਇਸ ਤਰ੍ਹਾਂ ਦੇ?
ਹਾਂਜੀ ਹਾਂਜੀ, ਉਸ ਟਾਈਮ ਤਾਂ ਤੁਹਾਨੂੰ ਪਤਾ ਹੀ ਹੈ ਜੀ, ਅਸੀਂ ਤਾਂ ਆਪ ਪ੍ਰਚਾਰ ਕੀਤਾ ਸੀ ਵੀ ਚਲੋ ਕੁਝ ਬਦਲਾਵ ਲਿਆ ਕੇ ਆਣਗੇ, ਕੋਈ ਨਵਾਂ ਇਤਿਹਾਸ। ਇਹ ਪਤਾ ਸੀ ਇਸ ਤਰ੍ਹਾਂ ਕਰਨਗੇ ਜੀ? ਨਹੀਂ ਜੀ ਨਹੀਂ, ਇਸ ਤਰ੍ਹਾਂ ਦੇਖੋ ਇਸ ਤੋਂ ਬੁਰਾ ਹਾਲ ਹੋਊਗਾ 27 ਦੇ ਵਿੱਚ, 27 ਦੇ ਵਿੱਚ ਜਿਹੜਾ ਇਸ ਤੋਂ ਬੁਰਾ ਹਾਲ ਹੋਊਗਾ, ਤੁਸੀਂ ਆਪ ਵੇਖ ਲਿਓ ਤੁਸੀਂ।
ਮੇਰਾ ਨਾਂ ਕਸ਼ਮੀਰੀ ਲਾਲ ਹੈ ਜੀ। ਮੈਂ ਸਿਆਦੀ ਰਾਮ ਰਾਮ ਸਰੂਪ ਦੀ ਦੁਕਾਨ ਤੇ ਕੰਮ ਕਰਦਾ, ਮਜ਼ਦੂਰ ਹੈਗਾ, ਨੰਬਰਦਾਰ ਹੈਗਾ। ਅਸੀਂ 80,000 ਰੁਪਏ ਸਾਡਾ ਲੱਗਾ ਦਿਹਾੜੀਆਂ ਦੁਨੀਆ ਦੇ ਲਾ ਕੇ ਨਾ, ਮੈਂ ਕੰਮ ਨਿਬੇੜੀਏ ਫਟਾਫਟ ਫਟਾਫਟ ਨਿਬੇੜੀਏ ਜੀ। ਬੰਦੇ ਵੀ ਨਹੀਂ ਸੀ, ਮੈਂ ਤਿੰਨ ਚਾਰ ਬੰਦੇ ਸੀ, ਠੀਕ ਹੈ ਜੀ। ਰੋਜ਼ਾਨਾ ਗੱਟੇ ਚੱਕੇ ਜਾਂਦੇ, ਦੋ ਤਿੰਨ, ਦੋ ਤਿੰਨ ਗੱਟੇ ਰੋਜ਼ ਚੱਕੇ ਜਾਂਦੇ ਆ। ਅਗਨ ਸਾਡੇ ਬੰਦੇ ਕੌਣ ਆਊਗਾ ਸਾਡੇ ਕੋਲ? ਜਾਂ ਤਾਂ ਆੜ੍ਹਤੀਆਂ ਨੂੰ ਆਪਦਾ ਗੋਡਾਊਨ ਗਡੂਨ ਬਣਾਉਣ, ਉੱਥੇ ਕੰਮ ਚੱਲੂਗਾ, ਨਹੀਂ ਤਾਂ ਸਾਡੇ ਕੋਲ ਬੰਦਾ ਨਹੀਂ ਆਉਂਦਾ ਜੀ ਅਗਲੀ ਵਾਰੀ। ਐਤਕੀ ਸਰਕਾਰ ਦਾ ਕੰਮ ਦੇਖ ਲਓ, ਬੁਰਾ ਹਾਲ ਹੋਇਆ ਪਿਆ ਸਾਡਾ।
ਪਹਿਲਾਂ ਜਿਹੜਾ ਸੀਜ਼ਨ ਆ ਉਹ ਕਿੰਨਾ?
ਪਹਿਲਾਂ 20 ਦਿਨਾਂ ਦਾ ਸੀਜ਼ਨ ਹੁੰਦਾ, 20-22 ਦਿਨਾਂ 'ਚ ਅਸੀਂ ਕੰਮ ਨੱਕੀ ਕਰ ਦਿੰਦੇ ਸੀਗੇ।
ਠੀਕ ਹੈ।
ਆਪਦੇ ਘਰੋਂ ਕਰੀ ਜਾਂਦੇ ਸੀ, ਭਈਏ ਵੀ ਚਲੇ ਜਾਂਦੇ ਸੀਗੇ। ਹੁਣ ਸਾਡੇ ਪੱਲੇ ਕੀ ਹੈ ਜੀ?
ਹੁਣ ਕਿੰਨੇ ਦਿਨ ਹੋ ਗਏ ਤੇ ਕਿੰਨੇ ਦਿਨ ਹੋਰ ਚੱਲੇਗਾ?
ਹਜੇ ਤਾਂ ਮੈਨੂੰ ਲੱਗਦਾ ਡੂਢ ਮਹੀਨਾ ਨਹੀਂ ਇਸ ਖੜਾ ਛੱਡਦੇ ਸਾਡਾ। ਅਸੀਂ ਕੀ ਕਰਾਂਗੇ ਜੀ?
ਇਸ ਤਰ੍ਹਾਂ ਦਾ ਪਹਿਲਾਂ ਕੋਈ ਸਰਕਾਰ?
ਨਾ ਜੀ, ਪਹਿਲਾਂ ਕਦੇ ਨਹੀਂ ਹੋਇਆ ਸਾਡੇ ਨਾਲ ਇਸ ਤਰ੍ਹਾਂ, ਐਤਕੀ ਹੋਇਆ ਸਾਡੇ ਨਾਲ।
ਨੰਬਰਦਾਰ ਨੂੰ ਕੀ ਨੁਕਸਾਨ ਪੈਂਦਾ ਇਹਦੇ 'ਚ?
ਨੁਕਸਾਨ ਸਾਰਾ ਹੀ ਹੈ ਜੀ, ਲੇਬਰ ਸਾਡੇ ਕੋਲ ਹੈ ਨਹੀਂ, ਹੁਣ ਮੈਂ ਕਿੰਨੇ ਕੁ ਨੂੰ ਦਿਹਾੜੀ ਦੇਵਾਂਗਾ ਜੀ? ਰਾਤ ਨੂੰ ਰੋਟੀ ਖਾਂਦੇ 200-300 ਰੁਪਏ ਰੋਟੀ ਲੱਗਦਾ ਜੀ, ਕਿੱਥੋਂ ਲਿਆ ਕੇ ਦੇਵਾਂ ਮੈਂ ਹੁਣ? ਜਿਹੜੇ ਸਾਨੂੰ 2 ਸੇਰ ਜ਼ਿਮੀਂਦਾਰ ਦੇ ਕੇ ਗਿਆ ਸੀ ਦਾਣੇ, ਉਹ ਸਹੀ ਵੇਚ ਕੇ ਖਾ ਜਾਂਗੇ।
ਕੀ ਮੰਗ ਕਰਦੇ ਨੇ?
ਹਾਂਜੀ, ਮੰਗ ਇਹੀ ਹੈ ਕਿ ਮਾਲ ਚੁਕਾਓ, ਮਾਲ ਚੁਕਾਓ ਫਟਾਫਟ, ਸਾਡੀ ਵਿਹਲੇ ਹੋਈਏ।
ਮਾਲ ਚੁਕਾਓ ਜੀ।
ਆ ਮਜ਼ਦੂਰ ਮੇਰੇ ਨਾਲ ਖੜੇ ਆ, ਇਹ ਮੇਰੇ ਤੋਂ ਦਿਹਾੜੀ ਤੇ ਪਕੜੀਏ ਅਸੀਂ ਜਾ ਕੇ। ਸਾਡੇ ਪੱਲੇ ਕੀ ਹੈ ਜੀ? ਕੁਝ ਵੀ ਨਹੀਂਗਾ।
ਜੋ ਕਮਾਇਆ ਜੀ।
ਸੇਠਾਂ ਤੋਂ ਪੈਸੇ ਲੈ ਲੈ ਕੇ ਕਰਜ਼ਾ ਸਿਰ ਖਾਈ ਜਾਂਦੇ ਆ ਇਸ ਤਰ੍ਹਾਂ।